ਵੱਡੀ ਖਬਰ ਸਾਂਝੀ ਕਰਦੀ ਹੈ ਗੁਰਦਾਸਪੁਰ ਦੇ ਜੇ ਰੋਡ ਤੇ ਸਥਿਤ ਹੋਸੀ ਹੱਬ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਦੋ ਮੋਟਰਸਾਈਕਲ ਸਵਾਰ ਦੇ ਵੱਲੋਂ ਉਥੇ ਗੋਲੀਆਂ ਚਲਾ ਦਿੱਤੀਆਂ ਦਰਅਸਲ ਮਾਮਲਾ ਇਹ ਸਾਹਮਣੇ ਨਿਕਲ ਕੇ ਆ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਹੀ ਜਿਹੜਾ ਹੋਸੀ ਹੱਬ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਜਿਹੜਾ ਸੀਗਾ ਫਰੋਦੀ ਦੀਆਂ ਕੋਲ ਆਈਆਂ ਸੀਗਾ ਜਿਸ ਤੋਂ ਬਾਅਦ ਜਿਹੜਾ ਆ ਉਹ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇ ਫਾਇਰਿੰਗ ਕਰ ਦਿੱਤੀ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕੁਝ ਕਹਿਣਾ ਹੈ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਇਕਰਚਾਨ ਦੇ ਨਾਲ ਬਲਜੀਤ ਸਿੰਘ ਲੰਮੀ ਰਿਪੋਰਟ ਗੁਰਦਾਸਪੁਰ ਜੀ ਹਨ ਜੀ ਇੱਕ ਆਸ਼ੀਜ ਹੱਬ ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਦੀ ਸ਼ਾਪ ਹੈ ਇਹ ਇਥੇ ਇਨਫੋਰਮੇਸ਼ਨ ਆਈ ਸੀ ਕੇ ਦੋ ਫਾਇਰ ਹੋਏ ਉਹ ਅਸੀਂ ਡੀ ਐਸ ਪੀ ਸਾਹਿਬ ਸਿਟੀ ਐਸ ਐਚਓ ਸਿਟੀ ਸਾਰੇ ਅਸੀਂ ਇੰਚਾਰਜ ਤੇ ਮੈਂ ਅਸੀਂ ਸਾਰੇ ਇੱਥੇ ਮੌਕੇ ਤੇ ਆਏ ਹਾਂ ਦੋ ਖੋਲ ਮਿਲੇ ਆ ਲੇਕਿਨ ਉਹ ਖੋਲ ਜਿਹੜੇ ਆ ਉਹ ਪੁਰਾਣੇ ਲੱਗਦੇ ਆ ਕਿਉਂਕਿ ਉਹਨਾਂ 'ਚ ਕੋਈ ਸਮੈਲ ਹੈ ਨਹੀਂ ਦੂਸਰਾ ਜਿਸ ਜਗ੍ਹਾ ਤੇ ਲੱਕ ਪਤਾ ਲੱਗਿਆ ਵੀ ਫਿਰ ਉਹਦੀ ਆਵਾਜ਼ ਆਈਏ ਉੱਥੇ ਜਿਹੜਾ ਕਲੌਕ ਦਾ ਸਿਰਫ ਸ਼ੀਸ਼ਾ ਟੁੱਟਿਆ ਸ਼ੀਸ਼ੇ ਦੀ ਜਿਹੜੀ ਬੈਕ ਸਾਈਡ ਹੈ ਮਤਲਬ 베ਸ ਹੁੰਦਾ ਜਿਹੜਾ ਜੇ ਤੇ ਸੂਈਆਂ ਚੱਲਦੀਆਂ ਉਹਦੇ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ ਇਹ ਤੋਂ ਲੱਗਦਾ ਵੀ ਇਹਨਾਂ ਨੂੰ ਡਰਾਉਣ ਲਈ ਉਹਨਾਂ ਨੇ ਕੋਈ ਜਿੱਦਾਂ ਅੱਜਕੱਲ੍ਹ ਆਵਾਜ਼ ਵਾਲੇ ਪਿਸਟਲ ਆਂਦੇ ਨੇ ਜਿਹਦੇ ਵਿੱਚ ਕੱਲੀ ਆਵਾਜ਼ ਆਂਦੀ ਉਹ ਫਾਇਰ ਕਰਕੇ ਤੇ ਜਾਣ ਲੱਗੇ ਦੋ ਖੋਲ ਜਿਹੜੇ ਉਹ ਸੁੱਟ ਗਏ ਖੋਲ 30 ਦੇ ਆ ਬਾਕੀ ਵੈਰੀਫਾਈ ਕਰ ਰਹੇ ਆ ਤੇ ਰਜਿਸਟਰ ਕਰਕੇ ਜਲਦੀ ਅਸੀਂ ਬੰਦੇ ਫੜ ਲਾਂਗੇ ਕੋਈ ਸਿਸਟੀਮ ਸਾਹਮਣੇ ਆਈ ਹੈ ਸੀਸੀਟੀਵੀ ਹਾਂ ਸੀਸੀਟੀਵੀ ਫੁਟੇਜ ਆਈ ਹੈ ਉਹ ਸਾਰਾ ਅਸੀਂ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਵੈਰੀਫਾਈ ਕਰਕੇ ਜਿਹੜੇ ਓਨਰ ਨੇ ਓਨਰ ਦੇ ਕਹਿਣ ਮੁਤਾਬਕ ਇਹ ਆ ਕਿ ਉਹਨੂੰ ਫਰੋਤੀਆਂ ਕਾਲਾ ਵੀ ਆ ਰਹੀ ਹੈ ਸ਼ਿਕਾਇਤ ਦਿੱਤੀ ਗਈ ਹੈ ਉਹਦੇ ਸਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ ਉਦੋਂ ਇਹ ਕਹਿੰਦੇ ਸੀ ਜੀ ਵੀ ਜੇ ਪੀਸੀਆਰ ਮੋਰੇ ਲਾਉਂਗੇ ਤੇ ਸਾਡੇ ਕੰਮ ਤੇ ਫਰਕ ਪੈਂਦਾ ਪੀਸੀਆਰ ਥੋੜਾ ਸਾਈਡ ਤੇ ਖੜਾ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਉੱਥੇ ਕੋਈ ਦੂਜਾ ਹੋਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਿਆ ਸੀ ਅਸੀਂ ਵੀ ਸਾਰੇ ਆ ਗ ਕਿੰਨੇ ਜਾਣੇ ਬਲ ਕਿੰਨੇ ਜਾਣੇ ਦੋ ਜਣੇ ਆਏ ਸੀ ਪੁਲਟੀਨਾ ਮੋਟਰਸਾਈਕਲ ਤੇ ਨਹੀਂ ਉਹ ਸਾਰਾ ਹਲੇ ਵੀਡੀਓ ਵਗੈਰਾ ਦੇਖ ਕੇ ਫਿਰ ਦੱਸ ਦਿੰਦਾ